ਕਿਸੇ ਨੇ ਬਹੁਤ ਹੀ ਹੈਰਾਨੀਜਨਕ ਗੱਲ ਕਹੀ ਹੈ ਕਿ ਇੱਕ ਪਿਤਾ ਆਪਣੇ ਬੱਚੇ ਲਈ ਆਪਣਾ ਹੱਥ ਉੱਥੇ ਵੀ ਫੈਲਾਉਂਦਾ ਏ ਜਿੱਥੇ ਉਸ ਨੂੰ ਪੈਰ ਰੱਖਣਾ ਪਸੰਦ ਨਾ ਹੋਵੇ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਸੱਚੀ ਦੌਲਤ YouTube channel ਤੇ। ਇੱਕ ਅਮੀਰ ਆਦਮੀ ਦੀ ਇੱਕ ਛੋਟੀ ਜਿਹੀ ਕਹਾਣੀ ਜਿਸ ਨੇ ਆਪਣੇ ਜਨਮ ਦਿਨ ਤੇ ਇੱਕ ਸ਼ਾਨਦਾਰ ਪਾਰਟੀ ਦਾ ਆਯੋਜਨ ਕੀਤਾ ਤੇ ਉਸਨੇ ਆਪਣੇ ਸਾਰੇ ਦੋਸਤਾਂ ਨੂੰ ਸੱਦਾ ਦੇਣ ਬਾਰੇ ਸੋਚਿਆ। ਅਸਲ ਵਿੱਚ ਉਸਦੇ ਸਾਰੇ ਦੋਸਤ ਅਮੀਰ ਸਨ, ਪਰ ਇੱਕ ਦੋਸਤ ਸੀ ਜੋ ਉਸਦੇ ਨਾਲ ਸਕੂਲ ਵਿੱਚ ਪੜ੍ਹਦਾ ਸੀ ਅਤੇ ਉਹ ਗਰੀਬ ਸੀ। ਉਸਨੇ ਉਸ ਗਰੀਬ ਦੋਸਤ ਨੂੰ ਵੀ ਸੱਦਾ ਦਿੱਤਾ। ਹੁਣ ਉਹ ਗਰੀਬ ਦੋਸਤ ਕੀ ਕਰ ਸਕਦਾ ਸੀ? ਉਹ ਉਸ ਪਾਰਟੀ ਵਿੱਚ ਇੱਕ ਛੋਟਾ ਜਿਹਾ ਤੋਹਫ਼ਾ ਲੈ ਕੇ ਆਇਆ ਸੀ। ਸਾਰੇ ਵੱਡੇ ਲੋਕ ਆਏ ਸਨ, ਇੱਕ ਸ਼ਾਨਦਾਰ ਪਾਰਟੀ ਚੱਲ ਰਹੀ ਸੀ। ਉਸ ਸਮੇਂ ਅਮੀਰ ਆਦਮੀ ਨੂੰ ਯਾਦ ਆਇਆ ਕਿ ਉਸ ਦੀ ਉਂਗਲੀ ਵਿੱਚ ਹੀਰੇ ਦੀ ਅੰਗੂਠੀ ਕਿਤੇ ਡਿੱਗ ਪਈ ਸੀ ਅਤੇ ਉਸਨੇ ਸੋਚਿਆ ਕਿ ਸ਼ਾਇਦ ਇਹ ਥੋੜ੍ਹੀ ਢਿੱਲੀ ਹੋ ਗਈ ਸੀ ਤੇ ਇਸ ਲਈ ਅੰਗੂਠੀ ਕਿਤੇ ਡਿੱਗ ਪਈ। ਉਸਨੇ ਆਪਣੇ ਦੋਸਤਾਂ ਨੂੰ ਕਿਹਾ, ਭਰਾ, ਮੈਂ ਚਿੰਤਿਤ ਹਾਂ, ਮੇਰੀ ਅੰਗੂਠੀ ਡਿੱਗ ਪਈ। ਸਾਰੇ ਇਸ ਨੂੰ ਲੱਭਣ ਲੱਗੇ, ਅੰਗੂਠੀ ਨਾ ਮਿਲੀ। ਇਹ ਬਹੁਤ ਮਹਿੰਗੀ ਅੰਗੂਠੀ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਕਰਨਾ ਹੈ। ਫਿਰ ਇੱਕ ਅਮੀਰ ਦੋਸਤ ਨੇ ਕਿਹਾ, ਭਰਾ, ਕੀ ਮੈਂ ਤੁਹਾਨੂੰ ਕੁਝ ਦੱਸ ਸਕਦਾ ਹਾਂ? ਜੇ ਤੁਸੀਂ ਇਸ ਨੂੰ ਨਹੀਂ ਲੱਭ ਸਕਦੇ ਤਾਂ ਇਹ ਸੰਭਵ ਹੈ ਕਿ ਕਿਸੇ ਨੇ ਇਸ ਨੂੰ ਚੋਰੀ ਕਰ ਲਿਆ ਹੈ। ਹੁਣ ਇੱਕ ਵਿਅਕਤੀ ਦੇ ਕਾਰਨ ਤੁਸੀਂ ਆਪਣੀ ਬਾਕੀ ਦੀ ਜ਼ਿੰਦਗੀ ਸਾਡੇ ਸਾਰੇ ਦੋਸਤਾਂ ਨੂੰ ਕੋਸਦੇ ਰਹੋਗੇ ਅਤੇ ਸਾਰਿਆਂ ਨੂੰ ਸ਼ੱਕ ਦੀ ਨਜ਼ਰ ਨਾਲ ਦੇਖੋਗੇ। ਇਸ ਤੋਂ ਬਿਹਤਰ ਹੈ ਕਿ ਤੁਸੀਂ ਸਾਰਿਆਂ ਦੀਆਂ ਜੇਬਾਂ ਚੈੱਕ ਕਰੋ। ਸਾਰੇ ਦੋਸਤ ਸਹਿਮਤ ਹੋ ਗਏ, ਹਾਂ ਹਾਂ, ਚੈੱਕ ਕਰੋ। ਫਿਰ ਉਸ ਆਦਮੀ ਨੇ ਕਿਹਾ, ਛੱਡੋ, ਤੁਸੀਂ ਲੋਕ ਚੋਰੀ ਨਹੀਂ ਕਰੋਗੇ। ਦੋਸਤਾਂ ਨੇ ਕਿਹਾ, ਨਹੀਂ ਨਹੀਂ ਭਰਾ। ਸਾਰੇ ਲੋਕ ਇੱਕ ਇੱਕ ਕਰਕੇ ਹਾਂ ਕਹਿਣ ਲੱਗ ਪਏ, ਪਰ ਉਸ ਗਰੀਬ ਦੋਸਤ ਨੂੰ ਛੱਡ ਕੇ ਸਾਰਿਆਂ ਨੇ ਹਾਂ ਕਿਹਾ। ਉਸਨੇ ਕਿਹਾ ਕਿ ਮੈਂ ਨਹੀਂ ਚੈੱਕ ਕਰਵਾਵਾਂਗਾ। ਜੇ ਇਹ ਦੋਸਤੀ ਹੈ ਤਾਂ ਖੋਜ ਕਿਉਂ? ਉਹ ਆਪਣੀ ਗੱਲ ਇਹੀ ਕਹਿੰਦਾ ਰਿਹਾ ਅਤੇ ਬਾਕੀ ਸਾਰੇ ਲੋਕ ਉਸ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਣ ਲੱਗ ਪਏ ਕਿ ਉਸ ਦੀ ਖੋਜ ਕਿਉਂ ਨਹੀਂ ਹੋ ਰਹੀ, ਇਸ ਦਾ ਮਤਲਬ ਹੈ ਕਿ ਉਸਨੇ ਜ਼ਰੂਰ ਚੋਰੀ ਕੀਤੀ ਹੈ। ਤੇ ਦੋਸਤ ਧੀਮੀ ਆਵਾਜ਼ ਵਿੱਚ ਬੋਲਣ ਲੱਗ ਪਏ, ਚੋਰ ਆਇਆ ਹੈ, ਇਹ ਗਰੀਬ ਹੈ, ਇਸ ਲਈ ਇਸ ਨੇ ਸੋਚਿਆ ਹੋਵੇਗਾ ਕਿ ਚਲੋ ਕਿਸੇ ਅਮੀਰ ਆਦਮੀ ਦੇ ਘਰ ਚੱਲੀਏ। ਉਹ ਗਰੀਬ ਆਦਮੀ ਚੁੱਪਚਾਪ ਸੁਣਦਾ ਰਿਹਾ। ਥੋੜ੍ਹੀ ਦੇਰ ਬਾਅਦ ਸਾਰੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਉਹ ਅਮੀਰ ਆਦਮੀ ਜਿਸ ਦੀ ਜਨਮਦਿਨ ਦੀ ਪਾਰਟੀ ਸੀ, ਉਸ ਨੇ ਆਪਣੇ ਕਮਰੇ ਵਿੱਚ ਆਇਆ, ਆਪਣਾ ਬਲੇਜ਼ਰ ਉਤਾਰਿਆ ਅਤੇ ਉਸ ਨੂੰ ਉਸਦੇ ਕੋਟ ਦੀ ਅੰਦਰਲੀ ਜੇਬ ਵਿੱਚ ਉਹ ਅੰਗੂਠੀ ਮਿਲੀ। ਉਹ ਹੀਰੇ ਦੀ ਅੰਗੂਠੀ ਜਿਸ ਲਈ ਉਹ ਬਹੁਤ ਚਿੰਤਿਤ ਸੀ। ਉਸਨੇ ਆਪਣਾ ਹੱਥ ਜੇਬ ਵਿੱਚ ਪਾਇਆ ਸੀ ਤੇ ਅੰਗੂਠੀ ਉਸ ਵਿੱਚ ਰਿਸਕ ਗਈ ਹੋਵੇਗੀ ਤੇ ਅੰਗੂਠੀ ਉੱਥੇ ਡਿੱਗ ਪਈ ਹੋਵੇਗੀ।
ਜਦੋਂ ਉਸ ਨੇ ਉਹ ਬਲੇਜ਼ਰ ਆਪਣੀ ਅਲਮਾਰੀ ਵਿੱਚ ਰੱਖਿਆ ਤਾਂ ਉਹ ਸੋਚਣ ਲੱਗਾ ਕਿ ਸਿਰਫ ਇੱਕ ਅੰਗੂਠੀ ਦੇ ਕਾਰਨ ਮੈਨੂੰ ਆਪਣੇ ਦੋਸਤਾਂ 'ਤੇ ਸ਼ੱਕ ਹੋਇਆ ਅਤੇ ਉਹ ਗਰੀਬ ਆਦਮੀ ਸਾਰਿਆਂ ਦੇ ਸਾਹਮਣੇ ਬੇਇੱਜ਼ਤੀ ਦਾ ਨਿਸ਼ਾਨਾ ਬਣ ਗਿਆ, ਜੇ ਸਕੂਲ ਵਿੱਚ ਮੇਰੇ ਨਾਲ ਸੀ, ਜਿਸ ਨੇ ਮੇਰੀ ਗਰੀਬੀ ਵਿੱਚ ਦਿਨ ਦੇਖੇ ਸਨ ਤੇ ਮੈਂ ਬਾਅਦ ਵਿੱਚ ਅਮੀਰ ਹੋ ਗਿਆ ਸੀ। ਸਭ ਤੋਂ ਪਹਿਲਾਂ ਮੈਂ ਕੱਲ੍ਹ ਜਾ ਕੇ ਉਸ ਦੋਸਤ ਤੋਂ ਮਾਫੀ ਮੰਗਾਂਗਾ। ਸਵੇਰੇ ਉੱਠਦੇ ਹੀ ਉਹ ਉਸਦੇ ਘਰ ਗਿਆ। ਉਸਨੇ ਜਾ ਕੇ ਉਸ ਨੂੰ ਜੱਫੀ ਪਾਈ। ਉਸਨੇ ਕਿਹਾ, ਭਰਾ, ਮੈਨੂੰ ਮਾਫ ਕਰਨਾ, ਮੈਨੂੰ ਨਹੀਂ ਪਤਾ ਸੀ ਕਿ ਉਹ ਅੰਗੂਠੀ ਮੇਰੇ ਬਲੇਜ਼ਰ ਦੀ ਅੰਦਰਲੀ ਜੇਬ ਵਿੱਚ ਹੈ। ਕੱਲ੍ਹ ਸਾਰੇ ਤੁਹਾਡਾ ਮਜ਼ਾਕ ਉਡਾਉਣ ਲੱਗ ਪਏ ਸੀ। ਮੈਨੂੰ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ। ਉਸ ਗਰੀਬ ਦੋਸਤ ਨੇ ਕਿਹਾ ਕਿ ਕੋਈ ਫਰਕ ਨਹੀਂ ਪੈਂਦਾ, ਅੰਗੂਠੀ ਮਿਲ ਗਈ, ਠੀਕ ਹੈ ਭਰਾ, ਖੁਸ਼ ਰਹੋ। ਫਿਰ ਅਮੀਰ ਦੋਸਤ ਕਹਿਣ ਲੱਗਾ ਕਿ ਤੂੰ ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੂੰ ਉਹਨਾਂ ਨੂੰ ਆਪਣੀ ਤਲਾਸ਼ੀ ਕਿਉਂ ਨਹੀਂ ਲੈਣ ਦਿੱਤੀ ਜਦੋਂ ਕਿ ਤੂੰ ਚੋਰੀ ਕੀਤੀ ਨਹੀਂ ਸੀ, ਤਾਂ ਸ਼ੱਕ ਕੀ ਸੀ, ਡਰ ਕੀ ਸੀ? ਤਾਂ ਗਰੀਬ ਦੋਸਤ ਨੇ ਕਿਹਾ ਕਿ ਭਰਾ, ਸਭ ਤੋਂ ਪਹਿਲਾਂ ਤਲਾਸ਼ੀ ਲੈਣ ਦਾ ਮਤਲਬ ਹੈ ਕਿ ਤੂੰ ਸੋਚ ਰਿਹਾ ਹੈ ਕਿ ਮੈਂ ਚੋਰ ਹਾਂ, ਅਤੇ ਮੈਂ ਸੱਚ ਦੱਸਾਂ, ਮੇਰਾ ਪੁੱਤਰ ਬਹੁਤ ਸਮੇਂ ਤੋਂ ਬਿਮਾਰ ਹੈ। ਕੱਲ੍ਹ ਜਦੋਂ ਮੈਂ ਤੁਹਾਡੀ ਪਾਰਟੀ ਵਿੱਚ ਆਉਣ ਲਈ ਬਾਹਰ ਗਿਆ ਤਾਂ ਉਸਨੇ ਮੈਨੂੰ ਕਿਹਾ ਕਿ ਪਿਤਾ ਜੀ, ਤੁਸੀਂ ਇੱਕ ਵੱਡੀ ਜਗ੍ਹਾ ਜਾ ਰਹੇ ਹੋ, ਇਸ ਲਈ ਕੁਝ ਮਿਠਾਈ ਲੈ ਕੇ ਆਉਣਾ। ਇਸ ਲਈ ਜਦੋਂ ਮੈਂ ਉੱਥੇ ਖਾ ਰਿਹਾ ਸੀ ਤਾਂ ਮੈਂ ਮਿਠਾਈ ਵਾਲੇ ਸਟੈਂਡ ਕੋਲੋਂ ਲੰਘਿਆ ਤਾਂ ਮੈਂ ਸੋਚਿਆ ਕਿ ਮੈਨੂੰ ਇੱਕ ਮਿਠਾਈ ਰੱਖਣੀ ਚਾਹੀਦੀ ਹੈ, ਮੈਨੂੰ ਆਪਣੇ ਪੁੱਤਰ ਦੀ ਇੱਛਾ ਪੂਰੀ ਕਰਨੀ ਚਾਹੀਦੀ ਹੈ। ਸਾਨੂੰ ਗਰੀਬ ਲੋਕਾਂ ਨੂੰ ਮਿਠਾਈ ਨਹੀਂ ਮਿਲਦੀ, ਇਸ ਲਈ ਮੈਂ ਮਿਠਾਈ ਚੁੱਕੀ ਅਤੇ ਆਪਣੀ ਜੇਬ ਵਿੱਚ ਰੱਖ ਲਈ। ਹੁਣ ਕੱਲ੍ਹ ਜੇ ਤੁਸੀਂ ਭਾਲ ਕਰਦੇ ਅੰਗੂਠੀ ਦੀ ਤੇ ਅੰਗੂਠੀ ਨਾ ਮਿਲਦੀ, ਪਰ ਮਿਠਾਈ ਮਿਲ ਜਾਂਦੀ ਅਤੇ ਮੇਰੇ ਤੇ ਮਿਠਾਈ ਦਾ ਚੋਰੀ ਕਰਨ ਦਾ ਦੋਸ਼ ਲਗਾਇਆ ਜਾਂਦਾ। ਮੇਰੇ ਪੁੱਤਰ ਨੂੰ ਸਿਰਫ ਮਿਠਾਈ ਦੀ ਇੱਛਾ ਸੀ, ਇਸ ਲਈ ਮੈਂ ਮਿਠਾਈ ਆਪਣੀ ਜੇਬ ਵਿੱਚ ਪਾਈ, ਪਰ ਮੈਂ ਅੰਗੂਠੀ ਨਹੀਂ ਚੋਰੀ ਕੀਤੀ ਸੀ। ਇਹ ਕਹਿੰਦੇ ਹੋਏ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅਮੀਰ ਦੋਸਤ ਨੇ ਉਸ ਨੂੰ ਜੱਫੀ ਪਾ ਲਈ ਤੇ ਕਿਹਾ, ਭਰਾ, ਆਓ ਹੁਣ ਆਪਣੇ ਪੁੱਤਰ ਦਾ ਇਲਾਜ ਕਰਵਾਉਂਦੇ ਹਾਂ, ਆਓ ਉਸ ਨੂੰ ਇੱਕ ਵੱਡੇ ਹਸਪਤਾਲ ਲੈ ਚੱਲੀਏ। ਇਹ ਇੱਕ ਬਹੁਤ ਛੋਟੀ ਕਹਾਣੀ ਹੈ। ਜੋ ਮੈਂ ਇਸ ਦੇ ਸਿੱਟੇ ਬਾਰੇ ਗੱਲ ਕਰਾਂ ਤਾਂ ਇਹ ਦੋ ਗੱਲਾਂ ਸਿਖਾਉਂਦੀ ਹੈ ਕਿ ਪਹਿਲਾ, ਮਾਪੇ ਸਾਡੇ ਲਈ ਸਭ ਕੁਝ ਸਹਿਣ ਕਰਦੇ ਹਨ ਅਤੇ ਦੂਜਾ, ਤੁਹਾਨੂੰ ਆਪਣੇ ਦੋਸਤਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਤੁਹਾਨੂੰ ਆਪਣੇ ਦੋਸਤਾਂ ਦਾ ਹਾਲ ਪੁੱਛਦੇ ਰਹਿਣਾ ਚਾਹੀਦਾ ਹੈ, ਭਾਵੇਂ ਉਹ ਕਿਸੇ ਸਮੱਸਿਆ ਦਾ ਸਾਹਮਣਾ ਕਰ ਰਹੇ ਹੋਣ। ਇੱਕ ਵਾਰ ਮੈਂ ਫਿਰ ਉਹੀ ਗੱਲ ਕਹਿੰਦੀ ਹਾਂ ਕਿ ਜੋ ਮੈਂ ਅਕਸਰ ਕਹਿੰਦੀ ਆਉਂਦੀ ਹਾਂ ਕਿ ਕੁਝ ਅਜਿਹਾ ਕਰੋ ਜੋ ਦੁਨੀਆ ਤੁਹਾਡੇ ਵਾਂਗ ਕਰਨਾ ਚਾਹੁੰਦੀ ਹੈ। ਧੰਨਵਾਦ।